ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੋਕੜ ਗੱਭਣ ਕਨਫਰਮ ਚੈੱਕ ਪਾਸ ਹੋਣਗੀਆਂ ਤੇ ਬਾਕੀ ਵੀ ਦੋਸਤੋ ਜਿਹੜੀਆਂ ਚਾਰ ਮੱਝਾਂ ਵੀ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ।
ਆਹ ਵੀ ਥੱਲੇ 10 11 ਕਿਲੋ ਦੁੱਧ।
ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਆ?
ਵਧੀਆ ਵਧੀਆ ਜੀ। ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਚਾਹੀਦੇ ਜੀ। ਐ ਵਧੀਆ, ਮਾਲਕ ਦੀ ਮਿਹਰ ਆ ਜੀ।
ਸ਼ੁਕਰ ਸ਼ੁਕਰ। ਐਡਰੈਸ ਬੋਲ ਦੀਂ ਵੀਰ।
ਸੱਚੇ ਐਡਰੈਸ ਆਪਣਾ ਸੋਹਰ ਸਿੰਘ ਪਿੰਡ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ।
ਨਾਮ ਸਕੱਤਰ ਸਿੰਘ ਆ।
ਹਾਂਜੀ,
ਫੋਨ ਨੰਬਰ 88721179।
ਠੀਕ ਹੈ ਜੀ।
ਹਾਂਜੀ
ਅੱਜ ਵੀਰ ਆਪਣੇ ਕੋਲ ਟੋਟਲ 6 ਨਗ ਹੈ।
ਹਾਂਜੀ, 6 ਨਗ ਆ ਜੀ, ਦੋ ਵਿੱਚ ਤੋਕੜਾਂ ਗੱਭਣਾਂ ਏ, ਦੋ ਮੱਝਾਂ ਸੂਈਆਂ 2-2 ਮਹੀਨਿਆਂ ਦੀਆਂ, ਮਗਰ ਕੱਟੀਆਂ ਏ।
ਹਾਂਜੀ, ਹਾਂਜੀ ਹਾਂਜੀ।
ਇੱਕ ਮੱਝ ਉਹ 15 ਦਿਨਾਂ ਦੀ ਕੱਚੀ ਆ।
ਅੱਛਾ ਜੀ, ਇਹ ਗੱਭਣ ਹੈ ਇਕੱਲੀ।
ਹਾਂਜੀ, ਗੱਭਣ।
ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ ਜੀ, ਸ਼ੁਰੂ ਕਰੀਏ ਆਪਾਂ ਇਸ ਗੱਭਣ ਮੱਝ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਉਣੀ ਹੈ।
ਠੀਕ ਹੈ ਜੀ।
ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਵੀਰ ਜੀ ਆਇਆ ਤੀ ਤੀਜਾ ਸੂਆ ਜੋ, ਬੜੀ ਗਰੰਟਰ ਮੱਝ ਆ, 13-14 ਕਿਲੋ ਵਾਲੀ ਮੱਝ ਆ ਇਹ।
ਅੱਛਾ ਜੀ, ਠੀਕ ਹੈ ਜੀ,
ਆਪਣੇ ਸੱਜਣਾ ਤੋਂ ਆਈ ਆ ਤੇ ਉਹਨਾਂ ਵੀ ਕਿਹਾ ਵੀ ਕਿਸੇ ਚੰਗੇ ਬੰਦੇ ਨੂੰ ਦੇਈਂ, ਕਿਸੇ ਭੈਣ ਭਰਾ ਆਪਣੇ ਨੂੰ।
ਠੀਕ ਹੈ ਜੀ। ਟਾਈਮ ਕਿੰਨਾ ਖੜਦੀ ਵੀਰੇ ਜੀ ਸੂਣ?
ਦਿਨ 15।
15 ਦਿਨ ਖੜਦੀ ਹੈ ਨਾ।
ਹਾਂਜੀ,
ਸੂਆ ਤੀਜਾ ਸੂਣੀ ਦੋਸਤੋ, 13-14 ਕਿਲੋ ਦੁੱਧ ਵੀਰ ਕਹਿੰਦਾ ਵੀ ਇਹਨੇ ਤੀਜੇ ਸੂਏ ਚਵਾਇਆ ਵਾ। ਤੇ ਬਾਕੀ ਦੋਸਤੋ ਦੁੱਧ ਤੁਹਾਡੀ ਸੇਵਾ ਤੇ ਆ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਕਰਮਾਂ ਵਾਲੀਆਂ ਚਵਾ ਦਿੰਦੀ ਹੈ।
ਮੱਝ ਵੇਖੋ, ਜਾਤ ਨਸਲ ਵਾਲੀ ਮੱਝ ਆ ਜੀ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਬਾਹਰ ਕੱਢ ਕੇ ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਇਹ ਵੀਰ ਸਿੰਘ ਸ਼ਿਪਰਾ ਸਿੰਘ,
ਹਾਂਜੀ,
ਸ਼ਿਪਰਾ ਸਿੰਘ ਦੋਸਤੋ ਦਾ ਮੈਂ ਦਾ ਆ।
ਸੂਆ ਮੱਝ ਦਾ ਦੂਜਾ ਹੀ ਆ, ਤੀਜਾ।
ਅੱਛਾ ਜੀ।
ਪਿੱਠ ਪੁੜਾ ਵੇਖੋ ਮੱਝ ਦਾ।
ਲਓ ਜੀ ਦੋਸਤੋ, ਕਰੋ ਚੈੱਕ, ਪੂਰਾ ਪਿੱਠ ਪੂੜਾ ਦੋਸਤੋ, ਮਧਰੀ ਡੋਲੀ ਦੀ ਮੱਝ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ। ਸੂਣ ਦੇ ਵਿੱਚ ਦੋਸਤੋ ਦਿਨ 15 ਖੜਦੀ ਹੈ ਜੀ।
ਮੱਝ ਦੇ ਹਜੇ ਪੜਾ ਲਾਉਣੇ ਆ ਜੀ।
ਠੀਕ ਹੈ ਜੀ।
ਹਾਂਜੀ,
ਲਿਓ ਜੀ। ਲਓ ਜੀ ਦੋਸਤੋ, ਮੈਂ ਦਾ ਕੱਦ ਕਾਠ ਪੂਰਾ ਰਾਜੀ, ਪੂਰੀ ਜੰਮੀ ਪਲੀ ਹੈ।
ਪਿੱਠ ਪੁੜੇ ਦੀ ਵੇਖੋ ਕਿੱਡੀ ਜਾਤ ਨਸਲ ਵਾਲੀ ਆ ਜੀ।
ਹਾਂਜੀ ਹਾਂਜੀ, ਜੈਡ ਬਲੈਕ ਦੋਸਤੋ, ਪੂਰੀ ਸੋਹਣੀ ਦੋਸਤੋ ਪਿੱਠ ਪੁੜੇ ਦੀ ਚੌੜਾਈ ਆ, ਕਰੋ ਚੈੱਕ, ਬਿਲਕੁਲ ਪਤਲੀ ਚਮੜੀ ਦੀ ਮੱਝ।
15 ਦਿਨ ਦਾ ਟਾਈਮ ਦੋਸਤੋ ਸੂਣ ਦੇ ਵਿੱਚ ਖੜਦੀ ਹੈ ਤੇ ਕਰਮਾਂ ਵਾਲੀ ਅਡਰ ਸੋਹਣਾ ਤਿਆਰ ਕਰੀ ਵੀ ਦੁੱਧ ਲਾਉਣਾ ਸ਼ੁਰੂ ਕਰ ਦਿੱਤਾ ਵਾ। ਥਣਾਂ ਥੁਣਾਂ ਦੀ ਦੋਸਤੋ ਸਪੇਸ ਸਾਫ ਤੇ ਚੰਗੀ, ਚਾਰੇ ਥਣ ਗੈਪ ਤੇ ਲੱਗੇ ਹੋਏ ਜੀ, ਕੋਈ ਫੋਟ ਛਾਣ ਨਹੀਂ ਨਾਲ। ਮੁੱਲ ਬਾਈ ਕੀ ਕਰਨਾ ਦਾ?
ਮੁੱਲ ਤੁਹਾਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ ਆ।
ਹਾਂਜੀ।
ਜਿਹੜਾ ਹਾਂ ਨਾ ਹੀ ਜੀ,
ਹਾਂਜੀ ਹਾਂਜੀ।
ਮੁੱਲ ਤੇ ਭਾਵੇਂ 80 ਕਰੀਏ, ਜਿਹੜੀ ਹਾਂ ਨਾ 75 ਦੀ ਦੇਵਾਂਗੇ ਹੁਣ।
ਹਾਂਜੀ। ਕਿੰਨਾ ਕੁ ਮਾਣ ਤਾਣ ਹੋ ਸਕਦਾ?
ਕੋਈ ਮੌਕੇ ਤੇ ਕੋਈ 1500 ਕਰਾਂਗੇ, ਜ਼ਿਆਦਾ ਨਹੀਂ।
ਯਾਨੀ ਕਿ 74,000 ਦੀ ਹੋ ਸਕਦੀ ਹੈ।
ਹਾਂਜੀ।
ਠੀਕ ਹੈ ਜੀ। ਇਹਦੇ ਵਿੱਚ ਕੋਈ ਛੋਟ ਛੱਪਾ ਹੋਊਗਾ ਮੌਕੇ ਤੇ?
ਛੋਟ ਛੱਪਾ ਕੋਈ ਜੇ ਕੋਈ ਦੂਰੋਂ ਕੋਈ ਹੋਊ ਵੀਰ ਭਰਾ, ਕੋਈ ਨਹੀਂ ਹੋਰ 5-700 ਕਰ ਦਾਂਗੇ।
ਠੀਕ ਹੈ ਜੀ।
ਜੇ ਕਿਸੇ ਨੇ ਤੁਹਾਨੂੰ ਪਤਾ ਕਿ ਦੂਰ ਦੇ ਹੁੰਦੇ ਆ।
ਹਾਂਜੀ ਹਾਂਜੀ।
ਹਾਂਜੀ।
ਲਓ ਜੀ ਦੋਸਤੋ, 74,000 ਰੁਪਈਆ ਦਾ ਮੌਕੇ ਦਾ ਮੁੱਲ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਣ ਤਾਣ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀਰ, ਇਹਦੀ ਡਿਟੇਲ ਦੱਸੀਏ।
ਇਹਦੇ ਥੱਲੇ ਵੀਰ ਜੀ 10 ਕਿਲੋ ਦੁੱਧ ਠੰਡਾ ਕਰਕੇ ਹੈਗਾ, 11 ਕਿਲੋ ਆ।
ਹਾਂਜੀ।
ਮੈਂ 10 ਦੀ ਗਾਰੰਟੀ ਦਊਂਗਾ।
ਠੀਕ ਹੈ ਜੀ।
ਜਿਹੜਾ ਉਹ ਮਗਰ ਕੱਟੀ ਜੋ ਮਹੀਨੇ ਦੀ ਸੂਈ ਜੋ।
ਲਓ ਦੋਸਤੋ, ਬੱਚਾ ਆ ਕੱਟੀ ਸੋਹਣੀ ਸੁਨੱਖੀ ਕੱਟੀ ਵੀ ਪੂਰੀ ਜੰਮੀ ਪਲੀ ਹੈ, ਰਾਜੀ ਹੈ ਪੂਰੀ।
ਹਾਂਜੀ।
ਤੇ ਇਹ ਵੀਰ 10 ਕਿਲੋ ਦੁੱਧ ਤਿਆਰ ਤੇ ਸੂਆ ਕਿੰਨਾ ਸੂਈ?
ਵੀਰ ਜੀ ਇਹ ਤੀਜਾ ਸੂਆ ਜੋ, ਝੂਠ ਨਹੀਂ ਮਾਰਨਾ।
ਅੱਛਾ ਜੀ। ਤੇ
ਮੱਝ ਵੇਖੋ, ਇਹ ਵੀ ਜਾਤ ਨਸਲ ਵਾਲੀ ਪੂਰੀ।
ਇਹਦਾ ਵੀਰ ਮੁੱਲ ਕੀ ਕਰਨਾ?
ਇਹ ਜਿਹੜੀ ਹਾਂ ਨਾ ਵਾ ਨਾ ਆਪਾਂ 75 ਦੀ ਦੇਵਾਂਗੇ ਹੁਣ।
ਹਾਂ। ਅੱਛਾ ਜੀ। 75 ਚੋਂ ਕੋਈ ਕਿੰਨਾ ਕੁ ਮਾਨਣਾ?
ਹਜ਼ਾਰ ਖੰਡ ਹੋਰ ਛੱਡ ਦਾਂਗੇ, 74 ਦੀ ਦੇ ਦਾਂਗੇ ਵੀ।
ਯਾਨੀ ਕਿ 74 ਇਹ ਵੀ ਹੋ ਗਿਆ। ਠੀਕ ਹੈ ਜੀ।
ਹਾਂਜੀ। ਜੇ ਕਿਸੇ ਨੇ ਜੋੜੀ ਲੈਣੀ ਆ ਫਿਰ ਹੋਰ ਮਾਨ ਤਾਨ ਕਰ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ। ਤੇ ਮੱਝਾਂ ਵੀ ਜਾਤ ਨਸਲ ਵਾਲੀਆਂ।
ਠੀਕ ਹੈ ਜੀ।
ਹੁਣ ਮੱਝ ਨੂੰ ਅਜੇ ਕੱਲ ਰਾਤੀ ਆਈਆਂ ਜੋ, ਜਿਹੜਾ ਵੀਰ 2 ਦਿਨ ਮੱਝ ਸਾਂਭ ਲੂ, 4 ਦਿਨ ਦੁੱਧ 14-15 ਕਰ ਆਊਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਲਓ ਜੀ ਦੋਸਤੋ, 74 ਤੇ 74, 1,48,000 ਰੁਪਈਆ ਮੁੱਲ ਬਣਦਾ। ਤੇ ਇਹਦੇ ਵਿੱਚੋਂ ਵੀਰ ਕਹਿੰਦਾ ਵੀ ਜੇ ਕੋਈ ਵੀਰ ਜੋੜਾ ਖਰੀਦੂਗਾ ਤੇ ਉਹਦਾ ਮਾਣ ਤਾਣ ਜਿਹੜਾ ਮੌਕੇ ਤੇ ਵੀਰ ਕਹਿੰਦਾ ਵੀ ਹੋਰ ਕਰਾਂਗੇ ਖੁਸ਼ੀ ਨਾਲ।
ਆਇਆ ਪੁੱਤ ਆ ਵੇਖੋ ਥਣ ਭਾਂਡਾ ਵੇਖੋ ਮੱਝ ਦਾ, ਅਡਰ ਵੇਖੋ ਇਹਦਾ।
ਲਓ ਜੀ ਦੋਸਤੋ, ਕਰੋ ਚੈੱਕ ਜੀ। ਲਓ ਦੋਸਤੋ, ਕਰੋ ਚੈੱਕ ਜੀ। ਇਹ ਵੀ ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ, ਕਰੋ ਚੈੱਕ।
ਉਧਰ ਭਾਜੋ ਪਰੇ, ਰੌਲਾ ਨਹੀਂ ਪਾਉਣਾ, ਭਾਜੋ ਭਾਜੋ।
ਮੁੱਲ ਦੋਸਤੋ 74,000 ਰੁਪਈਆ ਵੀਰ ਨੇ ਰੱਖਿਆ, 10 ਲੀਟਰ ਦੁੱਧ ਮੌਕੇ ਦਾ ਤਿਆਰ। ਲਿਆਓ ਜੀ ਮੋੜੋ।
ਥਣ ਚੱਡਾ ਵੇਖੋ ਮੱਝ ਦਾ।
ਹਾਂਜੀ ਹਾਂਜੀ ਹਾਂਜੀ। ਦੋਸਤੋ
ਮੱਝ ਦੁੱਧ ਭਾਜੀ 15 ਕਿਲੋ ਹੀ ਕਰ ਆਊਗੀ।
ਸੱਜਰ ਸੂਈਆਂ ਮੱਝਾਂ ਵਾਂਗੂ ਬੱਚੇ ਦਾ ਅਜੇ ਵੀ ਕਰਦੀ ਹੈ। ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਬੱਚਾ ਤੇ ਮਗਰ ਦੋਸਤੋ ਕੱਟੀ ਹੈ।
ਉਈ ਆਹ ਕੱਟੀ ਜੋ ਵਿਖਾ ਦਿਓ।
ਕੱਟੀ ਵਿਖਾਤੀ ਵੀਰ, ਵਿਖਾਤੀ ਹੈ ਕੱਟੀ ਆ।
ਹਾਂਜੀ।
ਲਓ ਜੀ।
ਅਜੇ 20 ਦਿਨ ਹੋਏ ਸਾਰੇ, ਮਹੀਨਾ ਹੀ ਲਾਓ ਤੁਸੀਂ, ਮਹੀਨੇ ਦੇ ਵੀ ਆਪਾਂ ਕਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਸੂਆ ਦੋਸਤੋ ਦੂਜਾ ਸੂਈ ਵੀਰ,
ਉਈ ਹਾਂਜੀ, ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਦੂਜਾ ਕੋਈ ਤੀਜਾ ਲਾ ਲੇ ਹੈ ਨਾ, ਉਹ ਤੇ ਡਿਪੈਂਡ ਕਰਦੀ ਹੈ ਗੱਲ ਵੀਰਾਂ ਤੇ।
ਹਾਂਜੀ। ਮੱਝ ਬਹੁਤ ਜ਼ਿਆਦਾ ਨਸਲ ਵਾਲੀ ਆ।
ਠੀਕ ਹੈ ਜੀ।
ਤੇ ਮੱਝ ਜਿਹੜਾ 4 ਦਿਨ ਸਾਂਭ ਲੂ ਭਾਜੀ, ਦੁੱਧ 15 ਕਿਲੋ ਹੀ ਕਰ ਆਊਗੀ।
ਠੀਕ ਹੈ ਜੀ।
ਕਿੱਡੀ ਮੱਝ ਚਾਰੂਗਾ ਤੇ ਥੋੜਾ ਜਿਹਾ ਨਾ ਆ ਉਰੇ ਆਇਓ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਹੋਰ।
ਆ ਜੀ ਸਾਂਭ ਨਹੀਂ ਹੋਈ ਮੱਝ ਦੀ, ਆ ਥੋੜਾ ਜਿਹਾ ਉਹਨਾਂ ਦੇ ਰੋੜਾ ਰਾੜਾ ਸੀ, ਮੱਝ ਰੋੜੇ ਤੇ ਬਹਿ ਗਈ।
ਅੱਛਾ, ਥਣ ਦੇ ਵਿੱਚ ਤਾਂ ਥੋੜੀ।
ਨਾ ਨਾ, ਥਣ ਤੇ ਨਹੀਂ।
ਹਾਂ।
ਆਵੇ ਉਹ ਮਾੜਾ ਜਿਹਾ ਜ਼ਖਮ ਆ ਪਿੱਛੇ ਥਣ ਤੇ, ਆਵੇ ਇਹ ਆ ਚੱਡੇ ਦੇ ਉੱਤੇ।
ਅੱਛਾ ਅੱਛਾ ਜੀ।
ਆਹੋ, ਮੈਂ ਪਹਿਲੇ ਦੱਸ ਦਈਏ ਆਪਾਂ, ਮੁੜ ਕੇ ਸੌਦਾ ਉਹ ਨਾ ਫਰਸ਼ ਸਾਰੀ ਟੁੱਟੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਹਵਾਨੇ ਦੇ ਜ਼ਖਮ ਹੈ।
ਆਹੋ ਆਹੋ, ਤੇ ਥਣ ਤੇ ਨਹੀਂ ਕੋਈ ਵੀ। ਹਾਂ, ਥਣ ਤੇ ਨਹੀਂ ਕੋਈ, ਉਹ ਮਤਲਬ ਆ ਜਿਹੜਾ ਵਾ ਉੱਤੇ ਜ਼ਖਮ ਆ, ਬਾਕੀ ਠੀਕ ਹੋ ਗਿਆ ਹੁਣ।
ਅੱਛਾ, ਥਣ ਦੀ ਕੋਈ ਪ੍ਰੋਬਲਮ ਨਹੀਂ, ਹਵਾਨੇ ਦੇ ਜ਼ਖਮ। ਠੀਕ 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 ਹੈ ਜੀ।
ਤੇ ਆ ਜਿਹੜਾ ਥਣ ਮੋਟਾ ਵਿਖਾਉਂਦੀ ਆ, ਧਾਰ ਦਾ ਵੀ ਨਹੀਂ ਫਰਕ ਹੈਗਾ।
ਹਾਂ ਹਾਂ। ਚਲੋ ਉਹ ਤੇ ਵੀਰ ਜਿਹੜਾ ਵੀ ਉਹ ਆਪਣੀ ਤਸੱਲੀ ਕਰ ਲੈ ਚੋਗੀ ਹੈ ਨਾ।
ਹਾਂ, ਬਸ ਬਸ।
ਠੀਕ ਹੈ ਜੀ। 3 ਨੰਬਰ ਦੀ ਦੱਸੀ ਵੀਰ ਡਿਟੇਲ।
ਹਾਂਜੀ, ਬਾਕੀ ਤੁਹਾਨੂੰ ਪਤਾ ਦੱਸਿਆ ਚੰਗਾ ਹੁੰਦਾ ਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਇਹਦੇ ਥੱਲੇ ਵੀਰ ਜੀ ਹੁਣ ਹੋਊਗਾ 10 11 ਕਿਲੋ ਦੁੱਧ।
3 ਨੰਬਰ ਵੀ ਦੱਸੀਏ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਉਹ ਕੱਟੀ ਜੋ ਇਹਦੀ।
ਇਹਦੀ ਵੀ ਕੱਟੀ ਹੈ।
ਹਾਂਜੀ,
ਲਓ ਜੀ ਦੋਸਤੋ, ਪਲੱਸ ਬਣਾ ਦੋ ਮੱਝਾਂ ਮਗਰ ਕੱਟੀਆਂ ਗਈ ਜੀ। ਤੇ ਦੁੱਧ ਵੀਰ ਕਿੰਨਾ ਤਿਆਰ?
ਇਹਦੇ ਥੱਲੇ ਜਿਹੜਾ ਹੁਣ 10 ਕਿਲੋ ਦੁੱਧ ਆ, ਪੱਕਾ ਠੰਡਾ ਕਰਕੇ।
ਪੱਕਾ ਤਿਆਰ ਹੋਊਗਾ ਜੀ। ਇਹਦਾ ਮੁੱਲ ਕੀ ਕਰਨਾ ਵੀਰ?
ਇਹ ਹਾਂ ਨਾ ਹੀ ਜਿਹੜੀ ਦੇਣੀ ਆ, ਇਹ ਹਾਂ ਨਾ ਹੀ ਦੇ ਦਾਂਗੇ 3 ਘੱਟ 90 ਦੀ,
ਹਾਂਜੀ, 3 ਘੱਟ 90 ਦੀ, ਯਾਨੀ ਕਿ 87,000 ਰੁਪਏ ਦੀ।
87 ਦੀ ਦੇ ਦਾਂਗੇ।
ਕੋਈ ਗੁੰਜਾਇਸ਼ ਹੈਗੀ ਹੋਰ?
ਮੌਕੇ ਤੇ ਕੋਈ ਥੋੜੀ ਬਾਤੀ ਇੱਕ 500 ਰੁਪਇਆ ਛੋੜ ਕਰਾਂਗੇ, ਚਲੋ 1000 ਹੀ ਕਰ ਦਾਂਗੇ, 86 ਦੀ।
1000 ਰੁਪਇਆ ਛੋੜ, 86,000 ਰੁਪਇਆ ਹੋ ਗਿਆ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਨਾ।
ਕੱਦ ਕਾਠ ਦੋਸਤੋ ਮੈਂ ਤਾਂ ਚੈੱਕ ਕਰ ਲਓ, ਪੂਰੀ ਜੈਡ ਬਲੈਕ, 10 ਲੀਟਰ ਦੁੱਧ ਮੌਕੇ ਦਾ ਤਿਆਰ ਤੇ ਬੱਚਾ ਮਗਰ ਕੱਟੀ।
ਹੋਈ ਇਹ ਭਾਜੀ 8 ਵਜੇ ਦੀਆਂ ਚੁਆਈਆਂ ਜੋ ਤੁਹਾਨੂੰ ਪਤਾ ਹੀ ਆ ਖਾਰਾ ਸਾਹਿਬ ਮੇਰੀਆਂ,
ਠੀਕ ਹੈ ਜੀ। ਲਓ ਦੋਸਤੋ, ਇਹ ਫੇਸ ਕੁਆਲਿਟੀ ਚੈੱਕ ਕਰ ਲਓ।
ਕੋਈ ਟਾਈਮ ਸ਼ਾਈਮ ਨਹੀਂ ਇਹਨਾਂ ਨੂੰ ਆਪਾਂ ਲਾਇਆ, ਕੋਈ ਚੱਕਰ ਨਹੀਂ ਜੋ।
ਠੀਕ ਹੈ ਜੀ।
ਤੁਹਾਨੂੰ ਪਤਾ ਜਿਹੜਾ ਸੋਨਾ ਉਹ ਵਿਕਿਆ ਹੁੰਦਾ ਹੈ।
ਹਾਂਜੀ ਹਾਂਜੀ। ਦੋਸਤੋ ਪੂਰੀ ਜੈਡ ਬਲੈਕ, ਇੱਕ ਵੀ ਵਾਲ ਇਹਦੇ ਵਿੱਚ ਵਾਈਟ ਨਹੀਂ ਤੁਹਾਨੂੰ ਲੱਭੂਗਾ। ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਇਹ ਵੀ ਦੋਸਤੋ। ਲਓ ਜੀ, ਕਰੋ ਚੈੱਕ ਦੋਸਤੋ, ਵੱਡਾ ਕੱਦ ਕਾਠ ਮੈਂ ਇਹਦਾ। ਲਓ ਜੀ, ਸਟਰੈਚਰ ਮੱਝ ਦਾ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਕਰੋ ਚੈੱਕ। ਰਾਜੀ ਹੈ ਦੋਸਤੋ, ਪੂਰੀ ਜੰਮੀ ਪਲੀ, ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਸ਼ਾਂਗ ਨਹੀਂ ਨਾਲ। ਆਹ ਦੋਸਤੋ ਕਰੋ ਵੀ ਪਿੱਠ ਪੁੜੇ ਦੀ ਚੜਾਈ ਚੈੱਕ।
ਆਹ ਕੱਟੀ ਜੋ ਇਹਦੀ।
ਬੱਚਾ ਵੀ ਦੋਸਤੋ ਆਹ ਕੱਟੀ ਮਗਰ ਹੀ ਹੀਰੀ ਵਰਗੀ। ਦੋਵਾਂ ਮੱਝਾਂ ਦੇ ਮਗਰ ਦੋਸਤੋ ਬੱਚੇ ਕੱਟੀ ਹੋਈ ਜੀ। 86,000 ਰੁਪਇਆ ਮੌਕੇ ਦਾ ਮੁੱਲ ਇਹਦਾ ਹੋ ਗਿਆ, 10 ਲੀਟਰ ਦੁੱਧ ਥੱਲੇ ਤਿਆਰ ਜੀ। ਇਸ ਤੋਂ ਅੱਗੇ ਵੀ ਜੀ 4 ਨੰਬਰ।
ਹਾਂਜੀ, ਇਹ ਵੀਰ ਜੀ 3.5 ਮਹੀਨਿਆਂ ਦੀ ਚੈੱਕ ਪਾ ਚੋਂ ਮੱਝ, ਚੈੱਕ ਪਾ ਜੀ।
ਕਨਫਰਮ ਹੈ ਜੀ? ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਹੁਣ ਜਿਹੜਾ ਦੁੱਧ ਠੰਡਾ ਕਰਕੇ 6 ਕਿਲੋ ਹੋਊਗਾ ਜੀ।
ਤੇ ਕਿੰਨਾ ਦੁੱਧ ਹੁਣ ਵੀਰ?
ਭਾਵੇਂ ਹਾਂਜੀ ਦੋਵੇਂ ਭਾਵੇਂ ਵਿਖਾਵਾ ਇਹਨੂੰ 7 ਕਿਲੋ ਦਾ ਕਰਾਈ ਜਾਓ।
ਦੋਵੇਂ ਟਾਈਮ ਮਿਲਦੀ ਹੈ ਜੀ? ਤੇ ਮਿਲਦੀ ਵੀਰ ਪਹਾੜੇ ਦੇ ਕਿ ਟੀਕਾ ਲਾਉਂਦੇ?
ਵੀਰ ਜੀ ਆਪਾਂ ਪਹਾੜੇ ਦੇ ਚੋਈ ਹੀ, ਤੁਹਾਨੂੰ ਪਤਾ ਦਿਹਾੜੀ ਡੰਗ ਤੇ ਡੰਗਰ ਕਰਦਾ ਇੱਧਰ ਉੱਧਰ।
ਹਾਂਜੀ ਹਾਂਜੀ ਹਾਂਜੀ, ਓਪਰਾਪਨ ਕਰ ਜਾਂਦਾ ਪਸ਼ੂ ਨਾਲ।
ਹਾਂਜੀ ਹਾਂਜੀ, ਤੇ ਮੱਝ ਬਹੁਤ ਜ਼ਿਆਦੀ ਇਹ ਵੀ ਚੰਗੀ ਹੈ, ਮੱਝ ਮੇਰੇ ਤੋਂ ਹੀ ਗਈ ਸੀ, 13 14 ਕਿਲੋ ਵਾਲੀ ਮੱਝ ਆਏ, ਤੇ ਮੱਝ ਉਹਦੇ ਬੰਦਿਆਂ ਤੋੜਤੀ, ਲੱਸੀ ਕਰਤੀ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਫਿਰ ਤੀਜੇ ਸੂਏ ਦੀ ਗੱਭਣੀ ਤੇ ਐਤੀ ਫਿਰ ਮੈਨੂੰ ਦੇਤੀ ਫੇਰ ਉਹਨਾਂ।
ਕੀ ਮੁੱਲ ਕਰਨਾ ਵੀਰ ਦਾ?
ਇਹ ਮੁੱਲ ਜਿਹੜੀ ਹਾਂ ਨਾ ਹੀ 65 ਦੀ ਦੇ ਦਈਏ।
ਹਾਂਜੀ। ਕਿੰਨਾ ਮਾਣ ਤਾਣ ਹੋ ਸਕਦਾ? ਇੱਕੇ ਵਾਰ ਦਿਲੋਂ।
ਦਿਲੋਂ ਹੀ। ਹਾਂ ਨਾ ਹੀ 63 ਦੀ ਦੇ ਦਾਂਗੇ।
ਪੂਰੇ ਦੀ ਨਹੀਂ ਹੁੰਦੀ?
ਕਿੰਨੇ ਦੀ?
60 ਦੀ।
ਤੇ 60 ਧੱਕਾ ਆ ਜਾਣਾ ਇਹ।
61 ਦੀ ਕਰ ਦਈਏ।
ਕਾਰ ਦੀ ਕਰ ਦਿਓ।
ਲਓ ਜੀ ਦੋਸਤੋ, 61,000 ਰੁਪਏ ਦੀ ਹੋ ਗਈ ਜੇ, 3.5 ਮਹੀਨੇ ਦੀ ਗੱਭਣ।
ਹਾਂਜੀ, ਚੈੱਕ ਪਾਸ ਆ।
3.5 ਮਹੀਨੇ ਦੀ ਕਨਫਰਮ ਚੈੱਕ ਪਾਸ, ਤੋਕੜ ਗੱਭਣ, ਦੁੱਧ ਵੀ।
ਮੱਝ ਜਿਹੜਾ ਮੇਰਾ ਵੀਰ ਇਹਨੂੰ ਸਾਂਭ ਲੂ ਨਾ, ਦੁੱਧ ਹੁਣ ਵੀ ਮੱਝ 8-9 ਕਿਲੋ ਕਰਾਊਗੀ।
ਠੀਕ ਹੈ ਜੀ।
ਫਿਰ ਮੱਝ ਮਾਰਤੀ ਭੁੱਖੀ ਉਹਨਾਂ।
7 ਲੀਟਰ ਦੁੱਧ ਹੁਣ ਤਿਆਰ ਜੀ। ਲਓ ਜੀ, ਕਰੋ ਚੈੱਕ। ਸੋਹਣੀ ਦੋਸਤੋ ਅਡਰ ਕੁਆਲਿਟੀ ਤਿਆਰ ਕੀਤੀ ਹੈ ਕਰਮਾਂ ਵਾਲੀ ਨੇ। ਬਾਕੀ ਦੋਸਤੋ ਤੋਕੜ ਵੀ ਤੇ ਗੱਭਣ ਵੀ, ਤੇ ਦੁੱਧ ਵੀ ਦੋਸਤੋ ਦੇਣ ਡਈ ਜੀ।
ਕੱਦ ਕੁੱਦ ਵੇਖੋ ਮੱਝ ਦਾ।
ਹਾਂਜੀ, ਇਹ ਵੀ ਦੋਸਤੋ ਪੂਰੀ ਜੈਡ ਬਲੈਕ। ਲਿਆਓ ਜੀ।
ਮੈਂ ਨਾ ਬਹੁਤੀ ਜ਼ਿਆਦਾ ਨਸਲ ਵਾਲੀ ਸੀ ਮੱਝ ਸ਼ਾਹ, ਇਹ ਮੱਝ ਨਾ ਭੁੱਖੀ ਮਾਰਤੀ ਆ।
ਲਓ ਜੀ ਦੋਸਤੋ, ਮੱਝ ਤੁਰੀ ਜਾਂਦੀ, ਚੈੱਕ ਕਰ ਲਓ, ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ। ਧਾਰਾਂ ਵੀਰ ਚਾਰੇ ਥਣਾਂ 'ਚ ਬਰਾਬਰ ਆਉਂਦੀਆਂ?
ਮੈਂ ਨਾ ਵੀਰ ਜੀ ਚੋਣ ਮੋਗਾ ਲੱਗੀ ਆ ਦੇ।
ਠੀਕ ਹੈ ਜੀ।
ਹਾਂਜੀ। ਹੁਈ। ਮੱਛੀ ਮੋਟਰ ਲੱਗੀ ਚਵਾਈ ਆ ਜੀ।
ਲਓ ਜੀ ਦੋਸਤੋ, 61,000 ਰੁਪਇਆ, 61,000 ਰੁਪਇਆ ਇਹਦਾ ਮੁੱਲ ਮੌਕੇ ਦਾ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਥੋੜਾ ਬੜਾ ਮਾਣ ਤਾਣ ਛੋਟ ਛੱਪਾ ਜਿਹੜਾ ਜ਼ਰੂਰ ਹੋਊਗਾ।
ਅਰੇ
ਦੱਸੀਏ ਵੀਰ 5 ਨੰਬਰ ਦੀ ਡਿਟੇਲ।
ਇਹ ਵੀਰ ਜੀ 4.5 ਮਹੀਨਿਆਂ ਦੀ ਝੋਟੀ, ਚੈੱਕ ਪਾਸ ਜੋ।
ਕਨਫਰਮ ਚੈੱਕ ਪਾਸ।
ਚੈੱਕ ਪਾਸ ਜੀ।
ਸੂਆ ਕਿੰਨਵਾਂ ਸੂਈ ਹੈ?
ਇਹ ਪਹਿਲਾ ਸੂਆ, ਦੂਜੇ ਸੂਏ ਦੀ ਗੱਭਣ ਜੋ।
ਦੂਜੇ ਸੂਏ ਤੇ ਗੱਭਣ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਵੀਰ?
ਦੁੱਧ ਹੁਣ ਵੀਰ ਜੀ ਜਿਹੜਾ ਹੋਊਗਾ ਇਹਦੇ ਥੱਲੇ 6 ਕਿਲੋ ਹੋਊਗਾ।
ਪੱਕਾ ਤਿਆਰ ਹੈ ਜੀ?
ਪੱਕਾ ਜੀ।
ਠੀਕ ਹੈ, ਦੋਵੇਂ ਟਾਈਮ ਮਿਲਦੀ?
ਹਾਂਜੀ, ਦੋਵੇਂ ਟਾਈਮ ਆ।
ਪਹਾੜੇ ਤੇ?
ਪਹਾੜੇ ਤੇ ਲਿਆਂਦੀ ਸੀ, ਤੁਹਾਨੂੰ ਪਤਾ ਹਜੇ ਰਾਤੀ ਮਾਲ ਆਇਆ ਏ। ਤੇ ਦਿਹਾੜੀ ਡੰਗ ਦਿਨੇ ਮਾੜਾ ਜਿਹਾ ਉਰਾ ਪੂਰਾ ਕੀਤਾ, ਝੂਠ ਨਹੀਂ ਮਾਰਨਾ। ਤੇ ਚੋ ਲਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮਾੜਾ ਮੋਟਾ ਡੰਗਰ ਲੱਤ ਲਾਉਂਦਾ ਹੀ ਆ।
ਕੀ ਮੁੱਲ ਕਰਨਾ ਦਾ ਵੀਰ?
ਇਹ ਹਾਂ ਨਾ ਹੀ ਜਿਹੜੀ ਦੇਣੀ ਆ, ਮੁੱਲ ਤੇ ਭਾਵੇਂ ਕਹਿ ਦਈਏ 80, ਜਿਹੜੀ ਹਾਂ ਨਾ 75 ਦੀ ਦੇਵਾਂਗੇ ਹੁਣ ਝੋਟੀ।
ਕਿੰਨਾ ਮਾਣ ਤਾਣ ਹੋ ਸਕਦਾ?
ਹਾਂ ਨਾ ਹੀ।
ਹਾਂ।
ਇਹ ਹਾਂ ਨਾ ਹੀ 72 ਦੀ ਦੇ ਦਈਏ।
71,000 ਦੀ ਹੋ ਗਈ।
70 ਦੀ, ਚਲੋ ਤੁਹਾਡੇ ਵੱਲੋਂ 71 ਦੀ ਹੋ ਗਈ। ਹਾਂ ਨਾ ਹੀ ਜਿਹੜਾ ਕੋਈ ਜ਼ਿਆਦਾ ਨਾ ਵੀਰ ਕਵੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਜ਼ਿਆਦਾ ਕਹੂ ਤੇ ਫਿਰ 75 ਦੀ ਆ।
ਠੀਕ ਹੈ ਜੀ।
ਤੇ ਜੇ ਚੁੱਪ ਕਰਕੇ ਪ੍ਰੇਮ ਪਿਆਰ ਨਾਲ ਕਹੂ ਕੋਈ 100, 200, 500 ਛੱਡ ਦੋ, ਫਿਰ ਆਪਾਂ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਸੂਆ ਦੂਜਾ ਸੂਣੀ ਜੇ, 4.5 ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂਜੀ। ਝੋਟੀ ਵੇਖੋ ਤੁਸੀਂ।
ਦੁੱਧ ਵੀਰ ਕਿੰਨਾ ਦੱਸਿਆ ਥੱਲੇ ਤਿਆਰ?
6 ਕਿਲੋ।
6 ਕਿਲੋ ਦੁੱਧ ਤਿਆਰ ਦੋਸਤੋ, ਦੋਵੇਂ ਟਾਈਮ ਮਿਲਦੀ ਜੇ। ਝੋਟੀ ਦੋਸਤੋ ਸੋਹਣੀ ਸੁਨੱਖੀ ਹੈ ਵੀ ਪੂਰੀ।
ਬਹੁਤ ਜ਼ਿਆਦਾ ਦੂਜੇ ਸੂਏ ਦੀ ਜੀ।
ਲਓ ਜੀ, ਦੂਜੇ ਸੂਏ ਤੇ ਦੋਸਤੋ ਗੱਭਣ ਜੀ। ਇਹ ਵੀ ਦੋਸਤੋ ਪੂਰੀ ਜੈਡ ਬਲੈਕ ਜੀ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਹੈ। ਲਿਆਓ ਜੀ ਮੋੜੋ।
ਲਓ ਜੀ ਦੋਸਤੋ, ਕਰੋ ਚੈੱਕ ਜੀ। ਤਸੱਲੀ ਕਰਨੀ।
ਵੇਖੋ ਚੱਡਾ ਵੇਖੋ ਝੋਟੀ ਦਾ ਹੁਣ ਵੀ।
ਹਾਂਜੀ ਹਾਂਜੀ।
ਸੱਜਰਾਂ ਡਈ ਕੱਟਣਾ।
ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਬਣਦਾ, ਤੁਹਾਡਾ ਫਰਜ਼ ਬਣਦਾ, ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ। ਕਿੰਨਾ ਇਹਦਾ ਵੀਰ ਹਾਵਾ ਕੀਤੀ ਆਪਾਂ?
71 ਦੀ।
71,000 ਰੁਪਏ।
ਮੁੱਲ ਤੇ ਉਤਰਾ ਜ਼ਿਆਦਾ ਕਰਨਾ ਸੀ, ਤੁਸੀਂ ਆਂਦੇ ਹੁਣ 71 ਦੀ ਦੇ ਦਈਏ। ਝੋਟੀ ਬਹੁਤ ਜ਼ਿਆਦਾ ਚੰਗੀ ਆ ਜੀ।
ਇਹਦੀ ਦੱਸੀਏ ਵੀਰ, 6 ਨੰਬਰ ਦੀ ਡਿਟੇਲ ਦੱਸੀਏ।
ਇਹਦੀ ਭਾਵੇਂ ਰਹਿਣ ਦੀ, ਪਹਿਲਾਂ ਵੀ 50 ਹੈ।
ਅੱਛਾ ਜੀ।
ਇਹਦੇ ਥੱਲੇ ਉਤਰਾ 8-9 ਕਿਲੋ ਦੁੱਧ ਆ।
ਠੀਕ ਹੈ ਜੀ।
ਹਾਂ ਨਾ ਹੀ ਜਿਹੜੀ ਆਪਾਂ ਦਵਾਂਗੇ, ਬੇਸ਼ੱਕ ਵੀਰ ਜਿਹੜਾ ਮਰਜ਼ੀ ਚੋਲੇ ਆਪਣੇ ਤੋਂ।
ਹੂੰ ਹੂੰ
ਹੁਣ 55,000 ਦੀ ਦੇ ਦਾਂਗੇ।
55 ਚੋਂ ਕਿੰਨਾ ਕੁ ਮਾਨ ਤੁਹਾਨੂੰ ਸਕਦਾ?
ਕੋਈ ਮੌਕੇ ਤੇ ਕੋਈ 500 ਰੁਪਈਆ ਮਾਨ ਕਰਾਂਗੇ।
1000 ਰੁਪਏ।
ਚਲੋ ਹਜ਼ਾਰ ਹੀ, 54 ਦੀ ਦੇ ਦਾਂਗੇ।
54,000 ਰੁਪਏ।
8 ਕਿਲੋ ਜਿਹੜਾ ਮਰਜ਼ੀ ਮੇਰਾ ਵੀਰ ਇੱਥੋਂ ਦੁੱਧ ਚੋ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਇਹ ਮੱਝ ਵੈਸੇ ਆਫਰ ਦੇ ਤੌਰ ਤੇ ਪਾਈ ਹੈ, ਜੇ ਕਿਸੇ ਵੀਰ ਨੂੰ ਪਸੰਦ ਆਊ ਤੇ ਉਹ ਆਪਣੀ ਤਸੱਲੀ ਕਰ ਲੇ, ਬੇਸ਼ੱਕ ਵੀਡੀਓ ਕਾਲ ਤੇ ਆਪਣੀ ਤੋਰ ਕੇ ਵੇਖ ਲੇ, ਬੇਸ਼ੱਕ ਵੀਡੀਓ ਕਾਲ ਤੇ ਆਪਣੀ ਚਵਾ ਲੇ।
ਹਾਂ,
54,000 ਰੁਪਏ ਦਾ ਮੌਕੇ ਦਾ ਮੁੱਲ। ਇਹਦੇ ਨਾਲ ਜਿਹੜੀਆਂ ਬੱਧੀਆਂ ਪੰਜ ਮੱਝਾਂ ਵੀ ਤੁਹਾਨੂੰ ਮੈਂ ਡਿਟੇਲ ਸਾਰੀ ਦੱਸਤੀ, ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਤੋਰ ਕੇ ਦਿਖਾਤਾ। ਸੂਏ ਸਵਾਏ ਪਹੂ ਦੋਸਤੋ, ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਇੱਕ ਮੱਝ ਦੋਸਤੋ ਪਹਿਲੇ ਨੰਬਰ ਤੇ ਵਿਖਾਈਏ, ਗੱਭਣ ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਆਪਣੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਵੀਰ ਦਾ। ਵੀਰ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ 88721 179।
ਹਾਂ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਠੀਕ ਹੈ, ਠੀਕ ਹੈ ਜੀ।
ਟਾਈਮ ਸਾਰਾ ਜੇ 4 ਦਾ ਹੋਇਆ ਜੋ ਵੀਰਾਂ ਨੂੰ ਦੱਸ ਦਿਓ। ਆਹੋ, ਕਿਉਂਕਿ ਕਿਸੇ ਵੇਲੇ ਹੁੰਦਾ ਡੰਗਰ ਬਣਿਆ ਬੁਣਿਆ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, 4 ਦਾ ਟਾਈਮ ਜੋ ਜੇ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।